ਕੈਨੇਡਾ ਦੀ ਗੱਲ ਸਭ ਤੋਂ ਪਹਿਲਾਂ ਕਰਦੇ ਹਾਂ। ਜਸਮੀਤ ਭਾਟੀਆ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, ਸਭ ਤੋਂ ਪਹਿਲਾਂ ਕੈਨੇਡਾ ਦਾ ਜੇ ਰੁਖ ਕਰੀਏ, ਕੈਨੇਡਾ ਦੇ ਵਿੱਚ ਇਸ ਵਕਤ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਰਾ ਕੈਨੇਡਾ ਖੁੱਲ ਗਿਆ। ਸਾਰੇ ਪ੍ਰੋਵਿੰਸ ਨੇ ਲਗਭਗ ਅਟੈਸਟੇਸ਼ਨ ਲੈਟਰ ਦਾ ਪ੍ਰੋਸੈਸ ਸ਼ੁਰੂ ਕਰ ਦਿੱਤਾ। ਹੁਣ ਜਦੋਂ ਸਾਰਾ ਕੈਨੇਡਾ ਖੁੱਲ ਗਿਆ, ਸਭ ਤੋਂ ਪਹਿਲਾਂ ਤਾਂ ਬਿਲਕੁਲ ਲੇਟੈਸਟ ਕੰਡੀਸ਼ਨਸ ਨੇ ਜਿਹੜੀਆਂ ਕੈਨੇਡਾ ਦੀਆਂ, ਉਹਦਾ ਅਪਡੇਟ ਕਰੋ ਕਿ ਹੁਣ ਪ੍ਰੋਸੈਸ ਕਿਵੇਂ ਨੇ ਸਾਰੇ।
ਜੀ ਦੇਖੋ, ਕੈਨੇਡਾ ਰਾਈਟ now, ਦੇਖੋ, colleges ਸਾਰੇ ਹੀ open ਹੋ ਚੁੱਕੇ ਨੇ। ਸੋ ਓਨਟਾਰੀਓ ਵਿੱਚ ਕਾਫੀ ਸਾਰੇ colleges ਇਦਾਂ ਦੇ ਸੀ ਜਿਨ੍ਹਾਂ ਨੇ offer ਲੈਟਰਸ ਦੇਣੀਆਂ ਬੰਦ ਰੋਕੀਆਂ ਹੋਈਆਂ ਸੀ till the time of allocation. So ਹੁਣ ਸਾਰੇ ਹੀ colleges open ਹੋ ਚੁੱਕੇ ਨੇ। ਸੈਕੰਡਲੀ, ਇੱਕ ਬਹੁਤ ਹੀ ਵੱਡਾ ਪ੍ਰੋਗਰਾਮ ਸੀ R N I P program, Rural Northern Immigration Pilot Program. So R N I P program ਨੂੰ ਇੱਕ ਪਰਮਾਨੈਂਟ ਪ੍ਰੋਗਰਾਮ ਦੇ ਦਿੱਤਾ ਗਿਆ ਕੈਨੇਡਾ ਵੱਲੋਂ। ਸੋ ਜਿਹਦੇ ਵਿੱਚ ਸਡਬਰੀ, ਨਾਰਥ ਬੇ, ਥੰਡਰ ਬੇ, ਸੂ ਸੇਂਟ ਮੈਰੀ, ਟਿਮਿੰਸ ਵਰਗੇ ਸ਼ਹਿਰ ਓਨਟਾਰੀਓ ਵਿੱਚ ਹੀ ਆਉਂਦੇ ਸੀ। ਸੋ ਸਟੂਡੈਂਟਸ, ਇੱਕ ਤਾਂ ਉਹ ਅਟਰੈਕਟਿਵ ਪੁਆਇੰਟ ਹੈਗਾ ਕਿ ਆਪਾਂ ਆਰਐਨਆਈਪੀ ਫੁੱਲ ਟਾਈਮ ਰੀਇਨਸਟੇਟ ਹੋ ਗਿਆ। ਸੋ ਜਿਹੜੇ ਬੱਚੇ ਇਹਨਾਂ colleges 'ਚ ਪਹਿਲਾਂ ਗਏ ਆ ਜਾਂ ਫਿਊਚਰ 'ਚ ਜਾਣਗੇ, ਉਹਨਾਂ ਨੂੰ ਪੀਆਰ 'ਚ ਬੈਨੀਫਿਟ ਮਿਲੇਗਾ। So look for an R N I P city. ਔਰ ਜਿਵੇਂ ਹੁਣ A I P P ਦੇ ਅੰਡਰ ਜਿਹੜੇ colleges ਜਾਂ universities ਆਉਂਦੀਆਂ, ਦੇਖੋ, ਉੱਥੇ seats are not available, but right now we have some P G diplomas in Saint Francis Xavier University, Nova Scotia, Cape Breton University, Nova Scotia, but P G diplomas and bachelor degree are available. But if you tell me ਕਿ ਤੁਹਾਡੇ ਕੋਲ ਤੁਹਾਨੂੰ ਕੋਈ ਅਟਲਾਂਟਿਕ ਵਿੱਚ ਡਿਪਲੋਮਾ ਚਾਹੀਦਾ, that is not available. ਫਿਰ ਉਸ ਤੋਂ ਬਾਅਦ ਅਸੀਂ ਗੱਲ ਕਰ ਲੈਂਦੇ ਹਾਂ ਕਿ ਅਲਬਰਟਾ। ਸੋ ਅਲਬਰਟਾ ਸਾਰਾ ਬੱਚਾ ਇਸ ਲਈ ਜਾ ਰਿਹਾ ਸੀ ਕਿਉਂਕਿ ਉੱਥੇ ਅਲਬਰਟਾ ਓਪਰਚੁਨਿਟੀ ਸਟਰੀਮ ਸੀ, ਬਟ ਉਸ ਓਪਰਚੁਨਿਟੀ ਸਟਰੀਮ ਨੂੰ ਸਰਕਾਰ ਨੇ ਕੁਝ ਸਮੇਂ ਲਈ ਪੌਜ਼ ਕਰਤਾ ਹੈ। That means ਕਿ ਉਸ ਸਕੀਮ 'ਚ ਓਵਰਵੈਲਮਿੰਗ ਰਿਸਪੌਂਸ ਆ ਗਿਆ ਸੀ, ਸਾਰੇ ਬੱਚੇ ਓਨਟਾਰੀਓ ਨੂੰ ਛੱਡ ਕੇ ਅਲਬਰਟਾ ਜਾਣ ਲੱਗ ਗਏ ਸੀ। ਬਟ ਸਟੂਡੈਂਟ, ਹੁਣ ਉਸ ਸਕੀਮ ਤੇ ਵੀ ਰੋਕ ਲਾ ਦਿੱਤੀ ਗਈ ਹੈ ਕਿਉਂਕਿ ਉਹਦਾ ਸਹੀ ਤਰੀਕੇ ਯੂਜ਼ ਨਹੀਂ ਹੋ ਰਿਹਾ ਸੀ। ਬਟ ਓਨਟਾਰੀਓ ਵਿੱਚ ਵੀ ਜਿਹੜੇ ਬੱਚੇ ਹੁਣ ਪੜਨਗੇ, they should try skills, trades, technology, health ਔਰ ਜਿਹੜੇ ਕੁਝ ਟੈਕਨੀਕਲ ਕੋਰਸਿਸ ਹੈ, ਉਹਨਾਂ ਤੇ ਹੀ ਧਿਆਨ ਦੇਣ। ਸਕਿੱਲ ਬੇਸਡ ਕੋਰਸਿਸ ਦੀ ਡਿਮਾਂਡ ਹਮੇਸ਼ਾ ਹੀ ਕੈਨੇਡਾ 'ਚ ਰਹੇਗੀ, ਉਹਨਾਂ ਬੱਚਿਆਂ ਨੂੰ ਹਮੇਸ਼ਾ ਹੀ ਪੀਆਰ ਮਿਲੇਗੀ ਔਰ ਉਹ ਬੱਚੇ ਸੈਟਲ ਹਮੇਸ਼ਾ ਹੀ ਹੋਣਗੇ ਕੈਨੇਡਾ 'ਚ। ਸੋ ਕੈਨੇਡਾ ਹਮੇਸ਼ਾ ਇੱਕ ਇਦਾਂ ਦਾ ਕੰਟਰੀ ਰਿਹਾ ਜਿਨੇ ਇੰਡੀਅਨਸ ਨੂੰ ਬਹੁਤ ਸਪੋਰਟ ਕੀਤਾ ਔਰ ਐਜੂਕੇਸ਼ਨ ਸਿਸਟਮ ਬੜਾ ਸਟਰੋਂਗ ਰਿਹਾ। ਹੁਣ ਕੈਨੇਡਾ ਨੂੰ ਲੱਗਿਆ ਕਿ ਐਜੂਕੇਸ਼ਨ ਸਿਸਟਮ ਤੋਂ ਚੋਟ ਲੱਗ ਰਹੀ ਹੈ, ਜਿਹੜੇ colleges ਗਲਤ ਤਰੀਕੇ ਚੱਲ ਰਹੇ ਸੀ ਟੋਰਾਂਟੋ ਸ਼ਹਿਰ ਵਿੱਚ, ਉਹਨਾਂ ਸਾਰਿਆਂ ਨੂੰ ਬੰਦ ਕਰ ਦਿੱਤਾ ਗਿਆ ਔਰ ਫਿਊਚਰ ਵਿੱਚ ਇੱਕ ਵਰਲਡ ਕਲਾਸ ਐਜੂਕੇਸ਼ਨ ਦੇਣ ਦਾ ਵਾਅਦਾ ਕੀਤਾ ਗਿਆ ਕੈਨੇਡੀਅਨ ਗਵਰਨਮੈਂਟ ਵੱਲੋਂ। ਸੋ ਮੈਨੂੰ ਲੱਗਦਾ ਹੈ ਕਿ visa ਸਕਸੈਸ ਰੇਟ ਬਹੁਤ ਵਧੀਆ ਰਹੇਗਾ ਇਸ ਸਾਲ। ਜਿੰਨੀਆਂ ਕਿ ਸੀਟਾਂ ਦਿੱਤੀਆਂ, ਉਹ ਬਹੁਤ ਜਲਦੀ ਭਰ ਜਾਣਗੀਆਂ।
ਔਰ ਬੱਚਿਆਂ ਦਾ ਜਿਹੜਾ ਇੰਟਰਸਟ ਹੈ, ਚਾਹੇ ਜਿੰਨੀ ਮਰਜ਼ੀ ਨੈਗੇਟਿਵ ਨਿਊਜ਼ ਜਾਂ ਨੈਗੇਟਿਵਿਟੀ ਆਈ ਜਾਏ, ਮੈਨੂੰ ਲੱਗਦਾ ਜੇ ਆਪਾਂ ਕੰਪੇਅਰ ਕਰਦੇ ਹਾਂ Canada ਨੂੰ ਕਿਸੇ ਵੀ ਹੋਰ ਕੰਟਰੀ ਦੇ ਨਾਲ, still Canada will remain top destination. That is, ਜੇ ਤੁਸੀਂ ਕਹੋਗੇ ਕਿ ਬੱਚੇ ਅਕਤੂਬਰ ਤੱਕ, ਸੋ ਹੱਲੇ April ਚੱਲ ਰਿਹਾ, ਅਪਰੂ ਅਕਤੂਬਰ 'ਚ ਵੀ ਅਸੀਂ ਕਹਾਂਗੇ ਤਾਂ ਅਕਤੂਬਰ 'ਚ ਬੱਚੇ ਕਹਿਣਗੇ ਸਾਨੂੰ ਸੀਟ ਦਵਾ ਦਿਓ ਕਿਸੇ ਤਰੀਕੇ, ਜਿਹੜੀ ਮਿਲੇਗੀ ਨਹੀਂ।
ਬਿਲਕੁਲ ਠੀਕ ਹੈ। ਸੋ ਕੈਨੇਡਾ ਨੂੰ ਪੂਰਾ ਤੁਸੀਂ ਉਹਦੀ ਵਿਆਖਿਆ ਕੀਤੀ ਕਿ ਇਸ ਵਕਤ ਕੈਨੇਡਾ ਦੀਆਂ ਕੀ ਸਥਿਤੀਆਂ ਨੇ। ਭਾਟੀਆ ਸਾਹਿਬ, ਜਿਵੇਂ ਖਾਸ ਤੌਰ ਤੇ ਓਨਟਾਰੀਓ ਦੀ ਗੱਲ ਕਰਦੇ ਹਾਂ, ਦੋ ਲੱਖ ਪੈਂਤੀ ਹਜ਼ਾਰ ਦਾ ਕੋਟਾ ਉੱਥੇ ਐਪਲੀਕੇਸ਼ਨ ਦਾ ਬਣਿਆ, ਕਿੰਨੀ ਕੁ ਗੁੰਜਾਇਸ਼ ਹੈ ਸਾਡੇ ਵਿਦਿਆਰਥੀਆਂ ਲਈ ਇਸ ਵਕਤ ਓਨਟਾਰੀਓ ਦੀ, ਔਰ ਓਨਟਾਰੀਓ ਦੇ ਵਿੱਚ ਕਿਹੜੇ ਕੋਰਸਸ ਤੇ ਸਟੂਡੈਂਟ ਇਸ ਵਾਰ ਫੋਕਸ ਕਰਨ?
ਜੀ ਦੇਖੋ, ਦੋ ਲੱਖ ਪੈਂਤੀ ਹਜ਼ਾਰ ਦਾ ਜੇ ਮੈਂ ਚਾਲੀ ਪਰਸੈਂਟ ਆਂਕੜਾ ਕੱਢਾਂ ਤਾਂ ਇੱਕ ਲੱਖ ਚਾਲੀ ਹਜ਼ਾਰ ਵੀਜ਼ਾਸ। ਸੋ ਛੇ ਲੱਖ ਐਪਲੀਕੇਸ਼ਨ ਦੇ ਨਾਲ ਤਿੰਨ ਲੱਖ ਚੌਂਹਠ ਹਜ਼ਾਰ visa ਦੇਣ ਦਾ ਪਲਾਨ ਹੈ ਜੋ ਇਸ ਸਾਲ ਦਾ ਹੈਗਾ। ਉਹਦੇ ਵਿੱਚੋਂ ਮੈਨੂੰ ਲੱਗਦਾ ਹੈ ਕਿ ਇੱਕ ਲੱਖ ਕੁ visa ਅਪਰੂਵਲ ਆਲਰੇਡੀ ਆ ਚੁੱਕੇ ਨੇ, ਦੋ ਲੱਖ ਚੌਂਹਠ ਹਜ਼ਾਰ visa ਅਪਰੂਵਲ ਹੱਲੇ ਵੀ ਪੈਂਡਿੰਗ ਨੇ। ਸੋ ਸਟੂਡੈਂਟਸ, ਇੱਕ ਲੱਖ ਚਾਲੀ ਹਜ਼ਾਰ visa ਓਨਟਾਰੀਓ ਲਈ ਬਹੁਤ ਹੀ ਥੋੜਾ ਅਮਾਉਂਟ ਹੈਗਾ, ਜਿਹੜੇ ਪ੍ਰੋਵਿੰਸ ਵਿੱਚ ਛੱਬੀ ਕਾਲਜ ਹੋਣ ਸਰਕਾਰੀ ਤੇ ਚੌਦਾਂ ਯੂਨੀਵਰਸਿਟੀਆਂ ਹੋਣ ਸਰਕਾਰੀ। ਪ੍ਰਾਈਵੇਟ ਕਾਲਜ ਦੀ ਤਾਂ ਮੈਂ ਗੱਲ ਹੀ ਨਹੀਂ ਕਰ ਰਿਹਾ ਕਿਉਂਕਿ ਪੰਦਰਾਂ ਸੌ ਪ੍ਰਾਈਵੇਟ ਕਾਲਜ ਹੈਗੇ ਆਲਰੇਡੀ ਓਨਟਾਰੀਓ ਵਿੱਚ। ਸੋ ਇੱਕ ਲੱਖ ਚਾਲੀ ਹਜ਼ਾਰ ਨੂੰ ਜੇ ਮੈਂ ਚਾਲੀ ਦੇ ਨਾਲ ਡਿਵਾਈਡ ਕਰਦਾ ਤਾਂ ਸਿਰਫ ਪੈਂਤੀ ਸੌ ਹੀ ਸੀਟਾਂ ਇੱਕ ਕਾਲਜ ਨੂੰ ਆਉਂਦੀਆਂ। ਸੋ ਕੁਝ colleges ਇਦਾਂ ਦੇ ਸੀ ਉੱਥੇ ਜਿਨ੍ਹਾਂ ਵਿੱਚ ਤੀਹ ਤੀਹ ਹਜ਼ਾਰ ਬੱਚਾ ਜਾ ਰਿਹਾ ਸੀ ਔਰ ਕਾਫੀ ਸਾਰੇ colleges ਇਦਾਂ ਦੇ ਵੀ ਸੀ ਜਿਹੜੇ ਦਸ ਦਸ ਹਜ਼ਾਰ ਬੱਚਾ ਵੀ ਲੈ ਕੇ ਜਾ ਰਹੇ ਸੀ। ਸੋ ਸਟੂਡੈਂਟਸ, ਆਪਾਂ ਨੂੰ ਇਹ ਦੇਖਣਾ ਕਿ ਓਨਟਾਰੀਓ ਸਭ ਤੋਂ ਪ੍ਰੈਫਰਡ ਡੈਸਟੀਨੇਸ਼ਨ ਸੀ ਵਨ। ਸੈਕੰਡਲੀ, ਓਨਟਾਰੀਓ ਵਿੱਚ ਕੀ ਕਹਿੰਦੇ ਆ, ਹੁਣ ਇਹ ਸੀਟਸ ਘਟਣ ਨਾਲ ਔਰ ਕੁਝ ਕੋਰਸਿਸ ਬੰਦ ਹੋਣ ਨਾਲ, ਕਿਉਂਕਿ ਜਨਰਲ ਬਿਜ਼ਨਸ ਦੇ courses, business management, I B M, project management ਵਰਗੇ ਕੋਰਸਿਸ ਬੰਦ ਕੀਤੇ ਜਾਣਗੇ ਓਨਟਾਰੀਓ ਵਿੱਚ, because ਉਹਨਾਂ ਕੋਰਸਿਸ ਨੂੰ ਮਿਸਯੂਜ਼ ਕੀਤਾ ਜਾ ਰਿਹਾ ਸੀ ਓਨਟਾਰੀਓ 'ਚ ਸਿਰਫ ਐਂਟਰੀ ਲੈਣ ਲਈ। ਸੋ ਸਕਿਲਡ ਬੇਸਡ ਕੋਰਸਿਸ ਤੇ ਹੀ ਫੋਕਸ ਹੋਏਗਾ। So Ontario will come as very big province and Ontario P R ਵੀ ਦੇਗਾ। ਇਸ ਟਾਈਮ ਤੇ ਵੀ ਓਨਟਾਰੀਓ P N P ਦੇ ਅੰਡਰ ਬਹੁਤ ਅੱਛੀਆਂ P R schemes ਆ ਰਹੀਆਂ। Ontario technology, trade, skills, health, transport ਨੂੰ ਲੈ ਕੇ ਬੜੇ ਹੀ ਅੱਛੇ P R ਦੇ ਉਹ P N P ਦੇ ਅੰਡਰ ਉਹ ਕੱਢ ਰਿਹਾ, ਔਰ ਜਿਹਨੂੰ ਕਹਿੰਦੇ ਆ ਡਰਾਜ਼, ਔਰ ਜਿਹਦੇ ਅੰਦਰ ਬਹੁਤ ਸਾਰੇ ਬੱਚਿਆਂ ਨੂੰ P R ਵੀ ਲੈਣੀ ਸੌਖੀ ਹੋਈ ਹੋਈ ਹੈ।
ਬਿਲਕੁਲ ਠੀਕ ਹੈ। ਜਿਵੇਂ ਤੁਸੀਂ ਦੱਸਿਆ ਛੱਬੀ ਕਾਲਜ ਨੇ, ਦਸ, ਬਾਰਾਂ, ਚੌਦਾਂ ਦੇ ਕਰੀਬ universities ਨੇ। ਸੋ ਓਨਟਾਰੀਓ ਦਾ ਹੁਣ ਇਨਟੇਕ ਸਟੂਡੈਂਟਸ ਦੇ ਲਈ ਕਿਹੜਾ ਅਵੇਲੇਬਲ ਹੈ? ਮੈਨੂੰ ਲੱਗਦਾ ਮਈ ਇਨਟੇਕ ਦੀ ਤਾਂ ਗੁੰਜਾਇਸ਼ ਖਤਮ ਮੰਨੀਏ।
ਦੇਖੋ, ਮਈ ਇਨਟੇਕ ਤਾਂ ਮੈਂ ਕਹਾਂਗਾ ਸਰ ਕਿਸੇ ਵੀ ਕਿਸੇ ਵੀ ਪ੍ਰੋਵਿੰਸ 'ਚ ਅਵੇਲੇਬਲ ਨਹੀਂ ਹੈਗਾ, because May intake ਲਈ ਆਲਰੇਡੀ ਅਸੀਂ ਲੇਟ ਆ। ਸੋ ਮਈ ਇਨਟੇਕ ਕਿਸੇ ਵੀ ਪ੍ਰੋਵਿੰਸ 'ਚ ਅਵੇਲੇਬਲ ਨਹੀਂ ਹੈਗਾ।
ਸੋ ਸੋ ਸਟੂਡੈਂਟਸ ਨੂੰ ਇਸ ਟਾਈਮ ਤੇ ਮੈਂ ਇਹੀ ਗਾਈਡ ਕਰਨਾ ਚਾਹਾਂਗਾ ਕਿ September intake is preferred intake ਔਰ ਐਮਬੀਏ ਵੀ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ University Canada West, University Niagara Falls, I B U, ਹੋਰ ਵੀ ਜਿਹੜੀਆਂ ਪ੍ਰਾਈਵੇਟ universities ਹੈ, ਉਹਨਾਂ ਵਿੱਚ ਐਡਮਿਸ਼ਨ ਲੈਣੀ ਥੋੜੀ ਆਸਾਨ ਰਹੇਗੀ। public ਯੂਨੀਵਰਸਿਟੀ ਦਾ ਮਾਸਟਰਸ ਦਾ ਜਿਹੜਾ ਰਿਵਰਟ ਹੈਗਾ, that is eight to ten months। ਇੰਨੀ ਜ਼ਿਆਦਾ ਦੇਰ ਆਪਾਂ ਵੇਟ ਨਹੀਂ ਕਰ ਪਾਵਾਂਗੇ। ਸੋ ਸਟੂਡੈਂਟਸ, I feel ਕਿ definitely you should focus on getting masters admission ਜੇ ਤੁਸੀਂ ਆਪਣੇ ਸਪਾਊਸ ਨੂੰ ਲੈ ਕੇ ਜਾਣਾ ਚਾਹੁੰਦੇ ਹੋ। Otherwise, P G diplomas are also good option.
ਬਿਲਕੁਲ ਠੀਕ ਹੈ ਜੀ। ਸੋ ਇਹ ਸਾਰੀਆਂ ਆਪਸ਼ਨਸ ਅਵੇਲੇਬਲ ਨੇ। ਅ, ਜਿਵੇਂ ਜਸਮੀਤ ਜੀ ਦੱਸ ਰਹੇ ਨੇ, ਸਕਰੀਨ ਤੇ ਨੰਬਰ ਹੈ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਔਰ WhatsApp number ਹੈ ਨੱਬੇ ਚਾਰ ਸੌ ਦਸ ਛਿਆਨਵੇਂ ਇੱਕ ਸੌ। ਸੋ ਇਹਨਾਂ ਟੈਲੀਫੋਨ ਨੰਬਰਾਂ ਤੇ ਤੁਸੀਂ ਲਗਾਤਾਰ ਸੰਪਰਕ ਕਰ ਸਕਦੇ ਹੋ। ਆਪਣਾ ਪ੍ਰੋਫਾਈਲ ਤੁਸੀਂ WhatsApp ਕਰ ਸਕਦੇ ਹੋ। ਜਸਮੀਤ ਜੀ ਕੋਲ ਤੁਹਾਡਾ ਪ੍ਰੋਫਾਈਲ ਹੈ ਜਿਹੜਾ, ਉਹ ਡਾਇਰੈਕਟ ਇਹਨਾਂ ਦੇ WhatsApp number ਤੇ ਪਹੁੰਚੇਗਾ ਔਰ ਤੁਸੀਂ ਇੰਡੀਆ ਦੇ ਕਿਸੇ ਵੀ ਹਿੱਸੇ ਚੋਂ ਟੈਲੀਫੋਨ ਦੇ ਜ਼ਰੀਏ ਵੀ ਆਨਲਾਈਨ ਫਾਈਲ ਲੈਂਡਮਾਰਕ immigration ਦੇ ਜ਼ਰੀਏ ਤੁਸੀਂ ਮੂਵ ਕਰ ਸਕਦੇ ਹੋ।
So thank you so much, sir, thank you so much. ਜੇ ਕਿਸੇ ਦੀ ਹੋਰ Query ਹੈ ਤਾਂ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ, WhatsApp ਕਰ ਸਕਦੇ ਹੋ ਨੱਬੇ ਚਾਰ ਸੌ ਦਸ ਛਿਆਨਵੇਂ ਇੱਕ ਸੌ।
Thank you, sir.
Thank you.
Thank you so much, sir. Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.